ਅੱਜ ਦੀ ਡੇਟ ਦੇ ਵਿੱਚ ਸਕਸੈਸ ਰੇਟ ਤਾਂ ਬਹੁਤ ਜ਼ਿਆਦਾ ਹੈ, ਪਰ ਜੋ ਹਾਲਾਤ ਬਣਦੇ ਨਜ਼ਰ ਆ ਰਹੇ, ਉਹ ਲੱਗਦਾ ਕਿ CANADA ਕੰਟਰੀ ਦੀ ਸਪੈਸੀਫਿਕਲੀ ਜੇ ਆਪਾਂ ਗੱਲ ਕਰਦੇ ਹਾਂ, ਉੱਥੇ ਇਹ ਨਜ਼ਰ ਆ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਨੈਕਸਟ ਈਅਰ ਦੀ ਸਟਾਰਟਿੰਗ ਤੋਂ ਆਪਾਂ ਨੂੰ ਰਿਫਿਊਜ਼ਲਸ ਦੇਖਣ ਨੂੰ ਮਿਲਣਗੀਆਂ। ਰੀਜ਼ਨ ਇਸ ਕਿ ਐਮਬੈਸੀ ਨੇ ਸਾਫ਼ ਹੀ ਲਿਖਤਾ ਕਿ we will limit the number of applications, ਕਿ ਅਸੀਂ ਲਿਮਿਟ ਕਰਾਂਗੇ ਉਹਨਾਂ ਬੱਚਿਆਂ ਨੂੰ ਜਿਹੜੇ ਸਟੂਡੈਂਟ ਵੀਜ਼ਾ ਦੇ ਉੱਪਰ ਆਉਂਦੇ ਆ। ਵਰਕ ਪਰਮਿਟ ਨੂੰ ਲੈ ਕੇ ਲਿਮਿਟੇਸ਼ਨਸ ਆਪਾਂ ਨੂੰ ਜਲਦੀ ਦੇਖਣ ਨੂੰ ਮਿਲਣਗੀਆਂ, ਪੀਆਰ ਨੂੰ ਲੈ ਕੇ ਲਿਮਿਟੇਸ਼ਨਸ ਆਪਾਂ ਨੂੰ ਜਲਦੀ ਦੇਖਣ ਨੂੰ ਮਿਲਣਗੀਆਂ। ਤਾਂ ਜਿਹੜੇ ਬੱਚੇ ਅੱਜ ਦੀ ਡੇਟ 'ਚ ਜਾਣਾ ਚਾਹੁੰਦੇ ਆ, ਥੋੜੀ ਜਿਹੀ ਪ੍ਰੈਪਰੇਸ਼ਨ ਉਹਨਾਂ ਨੂੰ ਡਬਲ ਚਾਹੀਦੀ ਆ। ਇਹ ਨਹੀਂ ਆਪਾਂ ਕਹਿ ਸਕਦੇ ਕਿ ਵੀ ਜਿਵੇਂ ਪਹਿਲਾਂ ਜਾਂਦੇ ਸੀ ਨਾਰਮਲ, ਉਹ ਉਸ ਤਰੀਕੇ ਨਾਲ ਜਾ ਸਕਦੇ ਆ, ਉੱਥੇ ਜਾ ਕੇ ਕੰਮ ਲੱਭ ਜੂਗਾ, ਕੰਮ ਲੱਭ ਗਿਆ, ਚੱਲ ਕਹਾਣੀ ਤੁਰੀ ਜਾਊਗੀ। ਥੋੜੀ ਜਿਹੀ preparation in terms of job, ਥੋੜੀ ਜਿਹੀ preparation in terms of ਆਪਦੀ ਸਕਿੱਲਸ, ਕੀ ਤੁਹਾਡੇ ਕੋਲ ਸਕਿੱਲ ਹੈਗਾ, ਕਿਸ ਤਰੀਕੇ ਨਾਲ ਜੌਬ ਮਿਲਣੀ ਹੈ, ਕਿਹੜੇ ਏਰੀਆ ਤੁਸੀਂ ਜਾ ਰਹੇ ਆ, ਉਸ ਏਰੀਆ ਦੇ ਵਿੱਚ ਤੁਹਾਡੇ ਨੋਨ ਕਿੰਨੇ ਆ, ਤੁਹਾਡਾ ਨੈਟਵਰਕ ਕੀ ਆ, ਇਹ ਸਾਰੀਆਂ ਚੀਜ਼ਾਂ ਮੈਟਰ ਤਾਂ ਕਰਦੀਆਂ ਹੀ ਕਰਦੀਆਂ। ਪਰ ਜਿਹੜੀ ਆਪਾਂ ਗੱਲ ਕਰਦੇ ਆ ਥੋੜੀ ਰੈਜ਼ੀਡੈਂਸ ਨੂੰ ਲੈ ਕੇ, ਹਾਊਸਿੰਗ ਪ੍ਰੋਬਲਮ ਆ, ਤਾਂ ਪ੍ਰੋਬਲਮਸ ਕਈ ਸਾਰੀਆਂ, ਸੋਲੂਸ਼ਨ ਉਹਦਾ ਕੀ ਆ, ਉਹ ਤੁਹਾਨੂੰ ਲਿਖਣਾ ਪੈਣਾ ਵਨ ਬਾय ਵਨ। ਇਹ ਕਈ ਵਾਰੀ ਹੁੰਦਾ ਕਿ ਆਪਾਂ ਪ੍ਰੋਬਲਮਸ ਦੇਖਦੇ ਆ, ਠੀਕ ਆ, ਪਰ ਫਿਰ ਵੀ ਆਪਾਂ ਜਾ ਰਹੇ ਆ। ਤਾਂ ਜਿਹੜਾ ਬੱਚਾ ਜਾਣਾ ਤਾਂ ਚਾਹੁੰਦਾ ਪਰ ਉਹਦੇ ਕੋਲੇ ਉਹਨਾਂ ਮੁਸ਼ਕਲਾਂ ਦਾ ਹੱਲ ਨਹੀਂ ਹੈਗਾ, ਤਾਂ ਉਹਨੂੰ ਦੁਬਾਰਾ ਸੋਚਣ ਦੀ ਅੱਜ ਵੀ ਲੋੜ ਹੈ। ਉਹ ਬੱਚੇ ਆਪਦੀ ਐਪਲੀਕੇਸ਼ਨ ਨਾ ਕਰਨ।